ਬਾਬਾ, ਇੱਕ ਸਵਾਲ ਪੁੱਛਣਾ ਸੀਗਾ, ਜਿੱਦਾਂ ਹੁਣ ਜਿਹੜੇ ਦੁਸ਼ਟ ਦਮਨ ਹੋਏ ਆ, ਉਹਨਾਂ ਨੇ ਜਦੋਂ ਆਪਣੇ ਗੁਰੂ ਤੇਗ ਬਹਾਦਰ ਪਹਿਲਾਂ ਰਿਸ਼ੀ ਹੁੰਦੇ ਸੀਗੇ, ਤਾਂ ਉਹਨਾਂ ਨੇ ਉਹ ਸ਼ੇਰ ਦਾ ਖੱਲ ਇੰਨਾ ਕਰਕੇ ਉਹ ਨਿਕਲੇ ਬਾਹਰੋਂ, ਪ੍ਰਗਟ ਹੋਏ।
ਬਿਲਕੁਲ ਠੀਕ ਹੈ।
ਤਾਂ ਫਿਰ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਜੰਗ ਲੜਿਆ ਤਾਂ ਉੱਥੋਂ ਦੁਸ਼ਟ ਨੱਠ ਗਏ।
ਹਾਂ।
ਤਾਂ ਫਿਰ ਦੁਸ਼ਟ ਦਮਨ ਦੇ ਉੱਥੋਂ ਫਿਰ ਤਪੱਸਿਆ ਕਰਨ ਲੱਗ ਪਿਆ, ਹਨਾ?
ਹਾਂ।
ਤਾਂ ਤਪੱਸਿਆ ਕਿਹੜੀ ਚੀਜ਼ ਤੇ ਕਿਤੇ, ਉਹ ਕੀ ਸੀਗੇ ਵੈਸ਼ਨੂ, ਆਪਣੇ ਵੈਸ਼ਨਵਾਈ ਹੋਏ ਸੀਗੇ, ਵਿਸ਼ਨੂੰ ਨੂੰ ਤਾਰਦੇ ਸੀਗੇ, ਸ਼ਿਵ ਜੀ ਨੂੰ ਤਾਰਦੇ ਸੀਗੇ, ਵੀ ਕੀ ਕੀ ਚੀਜ਼?
ਲੈ ਸੁਣ ਲਓ, ਗੱਲ ਸੁਣ ਲਓ।
ਜੀ।
ਵਾਹਿਗੁਰੂ ਦੇ ਤਿੰਨ ਸਰੂਪ ਨੇ, ਨਿਰਗੁਣ, ਸਰਗੁਣ, ਗੁਰ ਸ਼ਬਦ। ਕਹੂੰ ਤੋਹਿ ਸਮਝਾਏ, ਤੀਨ ਰੂਪ ਹੈ ਮੋਹਿ ਕੇ, ਸੁਨੋ ਨੰਦ ਚਿਤ ਲਾਏ। ਨੰਦ ਲਾਲ ਨੂੰ ਮਹਾਰਾਜ ਸਮਝਾਇਆ। ਨੰਦ ਲਾਲ ਨੂੰ ਸਿੱਖਾਂ ਨੇ ਪੁੱਛਿਆ, ਮਹਾਰਾਜ, ਨੰਦ ਲਾਲ ਜੀ, ਤੈਨੂੰ ਦਸਵੇਂ ਪਾਤਸ਼ਾਹ ਦਰਸ਼ਨ ਹੁੰਦੇ ਨੇ? ਤੂੰ ਤਾਂ ਜੋਤੀ ਜੋਤ ਸਮਾ ਗਏ। ਕਹਿੰਦਾ ਹਾਂ। ਕਹਿੰਦਾ ਕਹੇ ਜਿਹੇ ਨੇ? ਨੂਰ ਹਰ ਦਰ ਚਸ਼ਮ ਗੁਰੂ ਗੋਬਿੰਦ ਸਿੰਘ, ਰੂਹ ਹਰ ਦਾ ਜਿਸਮ ਗੁਰੂ ਗੋਬਿੰਦ ਸਿੰਘ। ਜਿੰਨਾ ਅੱਖਾਂ ਵਿੱਚ ਆ ਪ੍ਰਕਾਸ਼ ਲੋਕਾਂ ਦੇ ਦਿਸ ਰਿਹਾ, ਚਾਹੇ ਪਸ਼ੂਆਂ ਦੇ ਵੀ ਹੈ, ਇਹ ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਹੈ। ਕਹਿੰਦਾ ਜਿੰਨੀਆਂ ਦੇਹਾਂ ਤੁਰੀਆਂ ਫਿਰਦੀਆਂ, ਇਹਨਾਂ ਦੇ ਅੰਦਰ ਜਿਹੜੀ ਚੇਤਨ ਸੱਤਾ, ਇਹ ਦਸਵੇਂ ਪਾਤਸ਼ਾਹ ਨੇ। ਜਿਮੀ ਜਮਾਨ ਕੇ ਵਿਖੇ ਸਮਸਤ ਇੱਕ ਜੋਤ ਹੈ, ਨਾ ਘਾਟ ਹੈ ਨਾ ਬਾਢ ਹੈ, ਨਾ ਘਾਟ ਬਾਢ ਹੋਤ ਹੈ। ਦੱਸੋ, ਇੰਨਾ ਗਿਆਨ ਹੈ ਕਿਸੇ ਨੂੰ? ਇਹ ਹੈ ਨਿਰਾਕਾਰ, ਇਹ ਨਿਹਚਾ ਗੁਰਸਿੱਖਾਂ ਦੀ ਅਵਸਥਾ। ਦੂਸਰੇ ਫੇਰ ਆ ਜਾਓ ਥੱਲੇ, ਸਰਗੁਣ ਸਰੂਪ। ਸਰਗੁਣ ਸਰੂਪ ਉਹ ਹੈ ਜਿਹੜਾ ਆਪਣੇ ਵਰਗੀ ਦੇਹ ਧਾਰਦਾ। ਦੇਹ ਮਾਇਆ ਹੈ। ਕਹੋ ਕਬੀਰ ਜਿ ਸੁਦਰਤ ਸਮਾਇਆ, ਦੇਹ ਮਾਇਆ। ਆਹ ਜਿਹੜਾ ਪਰਪੰਚ ਹੈ, ਆਪਾਂ ਕਹਿੰਦੇ ਪੰਜਾਂ ਤੱਤਾਂ ਤੋਂ ਬਣਿਆ ਹੈ। ਨਹੀਂ, ਪੰਜਾਂ ਤੱਤਾਂ ਤੋਂ ਬਣਿਆ ਹੈ, ਲੇਕਿਨ ਪਰਪੰਚ ਦਾ ਨਾਂ ਤਾਂ ਪਿਆ, ਇਹਦੇ 'ਚ ਦੋ ਅੰਸ਼ਾਂ ਮਾਇਆ ਦੀਆਂ, ਦੋ ਹਿੱਸੇ, ਤਿੰਨ ਬ੍ਰਹਮ ਦੇ। ਅਸਤੀ ਭੰਤੀ ਪ੍ਰੇਤਾ ਨਾਮ ਰੂਪ ਪਰਪੰਚ, ਇਨ ਸੰਤ ਦੋਹਨ ਕੋ ਪਰਹਰੈ, ਇਨ ਤੀਨੋਂ ਕੋ ਸੰਚ। ਜਿਹੜੇ ਸੰਤ ਨੇ, ਸ਼ਾਂਤ ਚਿੱਤ ਵਾਲੇ ਗੁਰਮੁਖ ਗੁਰਸਿੱਖ, ਉਹ ਪੰਜਾਂ ਵਿੱਚੋਂ ਤਿੰਨਾਂ ਨੂੰ ਕੱਢ ਲੈਂਦੇ, ਦੋ ਨੂੰ ਤਿਆਗ ਦਿੰਦੇ ਆ। ਜਿਵੇਂ ਹੰਸ ਦਾ ਸੁਭਾਅ ਹੈ, ਪਾਣੀ ਨੂੰ ਤਿਆਗ ਦਿੰਦਾ, ਦੁੱਧ ਨੂੰ ਕਹਿਣ ਕਿ ਇਹ ਤਾਂ ਸੁਣਿਆ ਨਾ ਆਪਾਂ ਦ੍ਰਿਸ਼ਟਾਂਤ ਦੁਆਰਾ।
ਜੀ।
ਇਹਦੇ 'ਚ ਦੋ ਅੰਸ਼ਾਂ ਮਾਇਆ ਦੀਆਂ ਨੇ, ਨਾਮ ਤੇ ਰੂਪ। ਸਤ ਚੇਤਨ ਆਨੰਦ ਤਿੰਨ ਅੰਸ਼ਾਂ ਬ੍ਰਹਮ ਦੀਆਂ ਨੇ। ਬ੍ਰਹਮ ਸਤ ਹੈ ਔਰ ਦਿਸਦਾ ਤਾਂ ਨਹੀਂ, ਅੱਖਾਂ ਦਾ ਵਿਸ਼ਾ ਨਹੀਂ ਹੈ। ਔਰ ਚੇਤਨ ਹੈ, ਹੱਥ ਹਿੱਲਦਾ ਦੀਂਹਦਾ, ਜਿਹੜੀ ਅੰਦਰ ਸ਼ਕਤੀ ਉਹ ਤਾਂ ਨਹੀਂ ਦੀਂਹਦੀ, ਉਹਨੂੰ ਚੇਤਨ ਕਹਿੰਦੇ ਆ। ਅਲੁਪਤ ਪ੍ਰਕਾਸ਼ਤਵੰ ਚੇਤਨਤਵੰ, ਹੋਰ ਸ਼ਾਸਤਰਾਂ ਦਾ।
ਜਿਹਦੇ ਪ੍ਰਕਾਸ਼ ਨੂੰ ਕੋਈ ਲੁਕੋ ਨਹੀਂ ਸਕਦਾ। ਆਹ ਸੂਰਜ ਦੇ ਪ੍ਰਕਾਸ਼ ਨੂੰ ਬੱਦਲ ਹੀ ਢੱਕ ਲੈਂਦੇ ਆ। ਸਭ ਤੋਂ ਵੱਡਾ ਪ੍ਰਕਾਸ਼ ਇਹੀ ਮੰਨਿਆ।
ਜੀ, ਹਾਂਜੀ।
ਲੇਕਿਨ ਉਹਦੇ ਪ੍ਰਕਾਸ਼ ਨੂੰ ਕੋਈ ਚੇਤਨ ਹੈ। ਜੜ ਵਿਲੱਖਣਤੇ ਸਤੀ ਚੇਤਨਤਵ, ਐਸੇ ਵੀ ਲਫ਼ਜ਼ ਕੀਤੇ। ਔਰ ਆਨੰਦ ਸਰੂਪ ਹੈ। ਆਨੰਦ ਤੁਸੀਂ ਅਨੁਭਵ ਮਨ ਹੀ ਕਰਦਾ ਨਾ ਵੀ ਮੈਨੂੰ ਆਹ ਬੜਾ ਸਵਾਦ ਆਇਆ, ਟੇਸਟ ਕਹਿ ਦਿੰਦੇ ਹੋ ਤੁਸੀਂ।
ਜੀ।
ਲੇਕਿਨ ਆਨੰਦ ਚ ਅੰਤਰਾ ਹੈ। ਹੁਣ ਤੁਸੀਂ ਜਲ ਪਾਣੀ ਛਕਿਆ ਜਾਂ ਤੁਸੀਂ ਲੱਡੂ ਛਕੇ, ਤੁਸੀਂ ਬੋਲੋ ਵੀ ਮੈਨੂੰ ਬੜਾ ਆਨੰਦ ਆਇਆ, ਵੀ ਬੜਾ ਸਵਾਦ ਆਇਆ। ਸਵਾਦ ਲੱਡੂਆਂ ਚ ਆਇਆ ਕਿ ਜੀਭ ਚੋਂ ਆਇਆ? ਕਿਉਂ ਬਈ, ਕਾਹਦੇ ਚੋਂ ਆਇਆ?
ਜੀਭ ਤੋਂ।
ਜੀਭ ਦਾ। ਤੇ ਫਿਰ ਲੱਡੂ ਦੀ ਕੀ ਲੋੜ ਸੀ? ਜੀਭ ਹੀ ਹਿਲਾਈ ਜਾਂਦੇ। ਜੀਭ ਵਿੱਚ ਵੀ ਆਨੰਦ ਨਹੀਂ ਔਰ ਲੱਡੂਆਂ ਵਿੱਚ ਵੀ ਆਨੰਦ ਨਹੀਂ। ਜੇ ਤੁਸੀਂ ਬਿਮਾਰ ਹੋਵੋ ਜਾਂ ਰੱਜੇ ਹੋਏ ਹੋਵੋ, ਚਲੋ ਫਿਰ ਉਹ ਛੱਡ ਜਾਣ, ਬਸ ਮੈਨੂੰ ਨਹੀਂ ਸਵਾਦ ਆਉਂਦਾ। ਆਊਗਾ? ਜਿਹੜਾ ਸੁਖ ਨਾਮ ਮਨ ਕੀ ਇਕਾਗਰਤਾ ਕੋ ਜਾਨੀਐ, ਮਨ ਦੀ ਇਕਾਗਰਤਾ 'ਚ ਆਨੰਦ ਹੈ। ਜਿਹੜੇ ਪਦਾਰਥ ਨੂੰ ਮਨ ਚਾਹੁੰਦਾ ਹੈ, ਓਨਾ ਚਿਰ ਇਹ ਮਨ ਨੂੰ ਆਨੰਦ ਨਹੀਂ। ਜਦ ਉਹ ਮਿਲ ਜਾਂਦਾ, ਇਹ ਟਿਕ ਜਾਂਦਾ। ਸਾਰਾ ਦਿਹਾੜੀ ਤੁਸੀਂ ਪਾਣੀ ਦੇ ਹੱਥ 'ਚ ਲਈ ਵੜੋ, ਹਿਲਾਈ ਜਾਓ, ਮੂੰਹ ਨਹੀਂ ਦਿਸਣਾ। ਟਿਕਾ ਦਿਓ, ਜਦ ਹੀ ਮੂੰਹ ਦਿਸਣ ਲੱਗ ਜੂ। ਜੇ ਮੈਂ ਤੁਹਾਨੂੰ ਕਹਾਂ ਪਾਣੀ 'ਚ ਮੂੰਹ ਦਿਸਦਾ, ਤੁਸੀਂ ਹਿਲਾਈ ਜਾਵੋ, ਦਿਖਾਓ, ਦਿਖਾਓ ਕਿੱਥੇ ਆ, ਮੈਂ ਤਾਂ ਹੀ ਦਿਖਾ ਸਕਦਾ ਤੁਹਾਨੂੰ। ਮੈਂ ਤੁਹਾਨੂੰ ਕਹਾਂ ਟਿਕਾਓ ਇਹਨੂੰ। ਹੁਣ ਇਸ ਆਨੰਦ ਨੂੰ ਤਾਂ ਤੁਸੀਂ ਮਹਿਸੂਸ ਕਰਦੇ ਹੋ ਨਾ। ਉਹ ਤੀਜੇ ਨੰਬਰ ਤੇ ਜਿਹੜਾ ਮੈਂ ਤੁਹਾਨੂੰ ਕਿਹਾ ਸਤ ਚੇਤ ਆਨੰਦ ਬ੍ਰਹਮ ਹੈ, ਬ੍ਰਹਮ ਆਨੰਦ ਸਰੂਪ ਹੈ। ਲੇਕਿਨ ਜਿਹੜਾ ਤੁਹਾਨੂੰ ਲੱਡੂ ਤੇ ਜਲੇਬੀ ਦੇ ਜੀਭ ਦੇ ਸੰਬੰਧ ਨਾਲ ਆਨੰਦ ਆਇਆ, ਜੀਭ ਵੀ ਨਾਸਵੰਤ ਹੈ, ਲੱਡੂ ਵੀ ਨਾਸਵੰਤ ਹੈ। ਠੀਕ ਹੈ? ਉਹਨਾਂ ਦਾ ਆਨੰਦ ਵੀ ਨਾਸਵੰਤ ਹੈ, ਲੇਕਿਨ ਸ਼ਬਦ ਨਾਸਵੰਤ ਨਹੀਂ ਹੈ। ਸ਼ਬਦੇ ਧਰਤੀ ਸ਼ਬਦ ਆਕਾਸ਼, ਸ਼ਬਦੇ ਸ਼ਬਦ ਕਰੇ ਪ੍ਰਗਾਸ, ਆਹ ਸਾਰਾ ਸ਼ਬਦ ਰੂਪੀ ਹੈ। ਔਰ ਜਿਹੜਾ ਗੁਰੂ ਕੇ ਖਾਲਸੇ ਨੂੰ ਗੁਰਬਾਣੀ ਦੁਆਰਾ, ਸ਼ਬਦ ਦੁਆਰਾ ਮਨ ਇਕਾਗਰ ਹੋ ਜਾਣਾ, ਸ਼ਬਦ ਨਾਸਵੰਤ ਨਹੀਂ ਹੈ। ਔਰ ਸ਼ਬਦ ਦੇ ਸੰਬੰਧ ਕਰਕੇ ਜਿਹੜਾ ਆਨੰਦ ਆਇਆ ਤੁਹਾਡੀ ਮਨ ਦੀ ਇਕਾਗਰਤਾ ਵਿੱਚ, ਉਹ ਵੀ ਨਾਸਵੰਤ ਨਹੀਂ ਹੈ ਵੀ। ਉਹ ਹੈ ਬ੍ਰਹਮ ਆਨੰਦ ਸਰੂਪ।